ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਇਹ ਜਿਹੜੇ ਮਹੀਨਾ ਜਿਹੜਾ ਚੱਲ ਰਿਹਾ ਹੈ, ਇਹ ਘੱਲੂਘਾਰਾ 1984 ਦੀ ਯਾਦ ਵਿੱਚ ਅਸੀਂ ਮਨਾ ਰਹੇ ਹਾਂ। ਨਾਲ ਦੀ ਨਾਲ ਹੀ ਜਿਵੇਂ ਕਿ ਸਭ ਸੰਗਤ ਜਾਣਦੀ ਹੈ ਕਿ ਗੁਰੂ ਅਰਜਨ ਦੇਵ ਸਾਹਿਬ, ਜਿਨ੍ਹਾਂ ਨੂੰ ਤਸੀਹੇ ਦਿੱਤੇ ਗਏ, ਜਿਹੜੇ ਕਿ ਤੱਤੀ ਤਵੀ ਤੇ ਵੀ ਬੈਠੇ, ਦੇਗ 'ਚ ਉਬਾਲੇ ਗਏ, ਤੱਤੀ ਰੇਤਾ ਸੀਸ 'ਚ ਪਵਾਈ, ਉਹਨਾਂ ਦੇ ਵੀ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਸੋ ਉਹਨਾਂ ਦੀ ਯਾਦ ਵਿੱਚ ਛਬੀਲਾਂ ਲਾਈਆਂ ਜਾ ਰਹੀਆਂ ਨੇ, ਲਾਉਣੀਆਂ ਵੀ ਚਾਹੀਦੀਆਂ ਨੇ, ਅਸੀਂ ਉਹਦੇ ਖਿਲਾਫ ਨਹੀਂ ਆ। ਪਰ ਸਾਧ ਸੰਗਤ, ਬੇਨਤੀ ਹੈ ਤੁਹਾਡੇ ਚਰਨਾਂ ਅੱਗੇ ਕਿ ਵਰਲਡ ਵਾਈਡ ਐਨਵਾਇਰਮੈਂਟ ਡੇ ਮਨਾਇਆ ਜਾ ਰਿਹਾ ਹੈ। ਸੋ ਆਪ ਦੇ ਚਰਨਾਂ 'ਚ ਬੇਨਤੀ ਇਹੀ ਆ ਕਿ ਆਪ ਵੀ ਜਿੱਥੇ ਛਬੀਲ ਦੇ ਲੰਗਰ ਲਾਉਂਦੇ ਹੋ, ਨਾਲ ਦੀ ਨਾਲ ਰੁੱਖਾਂ ਦੇ, ਬੂਟਿਆਂ ਦੇ ਇਹ ਨਾਲ ਦੀ ਨਾਲ ਇਹ ਸੇਵਾ ਕਰੀਏ, ਕਿਉਂਕਿ ਜਿਹੜੀ ਅੱਜ ਗਰਮੀ ਵੱਧ ਰਹੀ ਹੈ, ਇਹਦਾ ਕਾਰਨ ਇਹੀ ਇੱਕ ਇਹ ਆ ਕਿ ਅਸੀਂ ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹਾਂ, ਟੁੱਟਦੇ ਜਾ ਰਹੇ ਹਾਂ। ਸੋ ਕੁਦਰਤ ਦੇ ਨਾਲ ਫਿਰ ਤੋਂ ਜੁੜੀਏ, ਸਾਂਝ ਪਾਈਏ ਤੇ ਜਿੱਥੇ ਛਬੀਲ ਵਰਤਾਉਂਦੇ ਆ, ਨਾਲ ਨਾਲ ਬੂਟਿਆਂ ਦੀ ਸੇਵਾ ਵੀ ਜ਼ਰੂਰ ਕਰੀਏ। ਸੋ ਅੰਤ ਵਿੱਚ ਮੇਰੀ ਇੱਕ ਬੇਨਤੀ ਹੈ ਜੀ ਕਿ ਆਓ ਪ੍ਰਣ ਕਰੀਏ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਨਾਮ ਦੇ ਉੱਤੇ ਇੱਕ ਇੱਕ ਬੂਟਾ ਜ਼ਰੂਰ ਲਾਈਏ ਤੇ ਉਹ ਬੂਟੇ ਨੂੰ ਪਾਲੀਏ ਵੀ ਜ਼ਰੂਰ, ਉਹਨੂੰ ਪ੍ਰੋਪਰ ਪਾਣੀ ਵੀ ਦਈਏ, ਖਾਦ ਵੀ ਦਈਏ। ਸੋ ਜੇ ਉਹ ਬੂਟਾ ਕਿਸੇ ਕਾਰਨਵਸ਼ ਰਹਿ ਵੀ ਜਾਂਦਾ ਹੈ ਤਾਂ ਉਹਦੀ ਜਗ੍ਹਾ ਤੇ ਇੱਕ ਇੱਕ ਬੂਟਾ ਹੋਰ ਲਗਾਵਾਂਗੇ ਤੇ ਉਹਨੂੰ ਪਾਲਾਂਗੇ। ਇਹ ਸਾਡਾ ਸੰਕਲਪ ਹੋਣਾ ਚਾਹੀਦਾ ਹੈ। ਸੋ ਇੰਨੀਆਂ ਗੱਲਾਂ ਨਾਲ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।